ਦੇਖੋ ਪੰਜਾਬ ਕੇ ਇਸਰੀ ਗਰੁੱਪ ਕੰਨਾਵਲ ਹਰ ਸਾਲ ਹੀ ਮਾਈਕਾਂ ਰਹਿਦਾ ਇਹ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਉਹ ਲੱਗਦਾ ਜਿਹਦੇ ਵਿੱਚ ਸਾ ਕਮਲਜੀਤ ਸਿੰਘ ਕਮਲ ਸਾਡੇ ਜਿਹੜੇ ਇੱਥੇ ਦੇ ਇੰਚਾਰਜ ਨੇ ਪੰਜਾਬ ਕੇ ਇਸਰੀ ਗਰੁੱਪ ਦੇ ਉਹਨਾਂ ਦੀ ਪੂਰੀ ਟੀਮ ਬਹੁਤ ਮਿਹਨਤ ਦੇ ਨਾਲ ਬੜੇ ਲਗਨ ਦੇ ਨਾਲ ਇਸ ਕੈਂਪ ਦਾ ਆਯੋਜਨ ਕਰਦੇ ਨੇ ਕਿਉਂਕਿ ਪੰਜਾਬ ਕੇ ਇਸਰੀ ਗਰੁੱਪ ਨੇ ਹਮੇਸ਼ਾ ਦੇਸ਼ ਦੀ ਏਕਤਾ ਖੰਡਤਾ ਦੇ ਲਈ ਆਪਣੀ ਕੁਰਬਾਨੀ ਦਿੱਤੀ ਹੈ ਆਪਣਾ ਖੂਨ ਡੋਲਿਆ ਆ ਲਾਲਾ ਜਗਤ ਨਾਰਾਇਣ ਜੀ ਦੀ 44ਵੀਂ ਇਹ ਜਿਹੜੀ ਆ ਉਹ ਸ਼ਹਾਦਤ ਦੇ ਵਾਸ ਜਿਹੜਾ ਅਸੀਂ ਇੱਕ ਖੂਨਦਾਨੈਂਪ ਦੇ ਤੌਰ ਤੇ ਮਨਾ ਰਹੇ ਆ ਔਰ ਮੈਂ ਅਪੀਲ ਵੀ ਕਰਦਾ ਸਾਰੇ ਆਪਣੇ ਖੰਨਾ ਨਿਵਾਸੀਆਂ ਨੂੰ ਕਿ ਵੱਦ ਛੱਡ ਕੇ ਇਸ ਖੂਨਦਾਨੈਂਪ ਦੇ ਵਿੱਚ ਹਿੱਸਾ ਲਈਏ ਤਾਂ ਜੋ ਜਿਸ ਮਕਸਦ ਲਈ ਇਹਨਾਂ ਸਾਡੇ ਮਹਾਨ ਜਿਹੜੇ ਸਾਡੇ ਇਹ ਆਗੂ ਹੋਏ ਨੇ ਇਹਨਾਂ ਨੇ ਪੰਜਾਬ ਦੀ ਅਮਨ ਸ਼ਾਂਤੀ ਲਈ ਆਪਣਾ ਖੂਨ ਡੋਲਿਆ ਸੋ ਉਹਨਾਂ ਨੂੰ ਇੱਕ ਸੱਚੀ ਸ਼ਰਧਾਂਜਲੀ ਅਸੀਂ ਦੇ ਸਕੀਏ ਕਿ ਇੱਕ ਮਨੁੱਖਤਾ ਦੀ ਸੇਵਾ ਦੇ ਵਿੱਚ ਆਪਣਾ ਯੋਗਦਾਨ ਪਾਈਏ ਔਰ ਖੂਨਦਾਨ ਕਿਉਂਕਿ ਹਰੇਕ ਜਿਹੜਾ ਮਰੀਜ਼ ਆ ਉਹਦੀ ਲੋੜ ਲੋੜ ਹੈ ਜੀ ਆ ਉਸ ਲੋੜ ਨੂੰ ਪੂਰੇ ਕਰਨ ਦੇ ਲਈ ਇਹ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਔਰ ਇਸ ਪੂਰੇ ਸਾਲ ਦਾ ਹਰ ਸਾਲ ਚ ਇਹ ਇੱਕ ਬੜਾ ਹੀ ਨਵੇਕਲਾ ਤੇ ਬਹੁਤ ਹੀ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਲੱਗਦਾ ਔਰ ਜਿਹਦੇ ਨਾਲ ਅਸੀਂ ਸਹੀ ਮਾਇਨੇ ਵਿੱਚ ਮਨੁੱਖਤਾ ਦੀ ਸੇਵਾ ਕਰ ਸਕਦੇ ਹਾਂ ਕਿਉਂਕਿ ਪੰਜਾਬ ਕੇਸਰੀ ਗਰੁੱਪ ਨੇ ਆਪਣੀ ਕਲਮ ਦੇ ਨਾਲ ਵੀ ਬੜੀ ਨਿਰਡਰਤਾ ਦੇ ਨਾਲ ਦੇਸ਼ ਦੀ ਏਕਤਾ ਖੰਡਤਾ ਦੇ ਲਈ ਆਪਣੀ ਕਲਮ ਚਲਾਈ ਹੈ ਔਰ ਪੰਜਾਬ ਦੇ ਵਿੱਚ ਜਦੋਂ ਬਹੁਤ ਬਾੜੇ ਦੌਰ ਸੀਗਾ ਬੜਾ ਇੱਥੇ ਅਤਵਾਦ ਸੀਗਾ ਉਸ ਸਮੇਂ ਵੀ ਪੰਜਾਬ ਕੇਸਰੀ ਗਰੁੱਪ ਅੱਗੇ ਹੋ ਕੇ ਪੰਜਾਬ ਦੀ ਅਮਨ ਸ਼ਾਂਤੀ ਲਈ ਲੜਦਾ ਰਿਹਾ ਔਰ ਜਿਹਦੇ ਸਦਕਾ ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ ਪੰਜਾਬ ਤਰੱਕੀ ਕਰ ਰਿਹਾ ਹੈ ਉਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਜਿਹੜੇ ਅਸੀਂ ਅਮਨ ਪਸੰਦ ਲੋਕ ਆ ਜਿਹੜੇ ਪੰਜਾਬ ਦੀ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਆ ਜਿਹੜੇ ਦੇਸ਼ ਦੀ ਏਕਤਾ ਅਖੰਡਤਾ ਦੇ ਵਿੱਚ ਵਿਸ਼ਵਾਸ ਕਰਨ ਵਾਲੇ ਅਸੀਂ ਲੋਕ ਆ ਅਸੀਂ ਸਾਰੇ ਇਕੱਠੇ ਹੋ ਕੇ ਇਸ ਬਲੀਦਾਨ ਦਿਵਸ ਨੂੰ ਵੀ ਮਨਾਈਏ ਔਰ ਜਿਹੜਾ ਖੂਨਦਾਨ ਕੈਂਪ ਆ ਉਹਦੇ ਵਿੱਚ ਵੀ ਚੜ ਕੇ ਹਿੱਸਾ ਲਈ ਸਰ ਕਿਹੜੀ ਜਗ੍ਹਾ ਤੇ ਲੱਗ ਰਿਹਾ ਟਾਈਮਿੰਗ ਕੀ ਆ ਇਹ ਖੰਨੇ ਸ਼ਹਿਰ ਦੇ ਵਿੱਚ ਲੱਗ ਰਿਹਾ ਔਰ ਸਵੇਰ ਤੋਂ ਸ਼ੁਰੂ ਹੋ ਜਾਂਦਾ ਸਵੇਰ ਤੋਂ ਸ਼ੁਰੂ ਹੋ ਕੇ ਇਹ ਜਦੋਂ ਤੱਕ ਜਿਹੜੇ ਕਿਉਂਕਿ ਡਾਕਟਰ ਟੀਮ ਜਿਹੜੀ ਜਿਵੇਂ ਜਿਵੇਂ ਗਾਈਡ ਕਰਦੀ ਆ ਕਿ ਬਲੱਡ ਜਿਹੜਾ ਕਿੰਨਾ ਧੇਰ ਜਿਹੜਾ ਵਾ ਉਹ ਰੱਖਿਆ ਜਾ ਸਕਦਾ ਸੁਰੱਖਿਅਤ ਰੱਖਿਆ ਜਾ ਸਕਦਾ ਉਦੋਂ ਦੇ ਤੱਕ ਇਹ ਜਿਹੜਾ ਕੈਂਪੋ ਜਾਰੀ ਰਹੇਗਾ ਧੰਨਵਾਦ ਥੈਂਕ ਯੂ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਜਿੰਨੇ ਵੀ ਮੀਡੀਆ ਵਾਲੇ ਮੇਰੇ ਭਰਾ ਅੱਜ ਪੰਜਾਬ ਕੇਸਰੀ ਆਫਿਸ ਖੰਨਾ ਦੇ ਵਿੱਚ ਪਹੁੰਚੇ ਨੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਤੇ ਮੈਂ ਇਹ ਦੱਸਦਾ ਜਨ ਆਮਿਕ ਹਰ ਸਾਲ ਤਕਰੀਬਨ ਪਿਛਲੇ 7-8 ਸਾਲਾਂ ਤੋਂ ਪੰਜਾਬ ਕੇਸਰੀ ਗਰੁੱਪ ਖਰਨਾਵਲੋਂ ਇਹ ਜਿਹੜਾ ਵਿਸ਼ਾਲ ਖੂਨਦਾਨੈਂ ਕੈਂਪ ਲਗਾਇਆ ਜਾ ਰਿਹਾ ਇਸ ਵਾਰ ਵੀ ਇਹ ਖੂਨਦਾਨ ਕੈਂਪ 5 ਤਰੀਕ ਨੂੰ 5 ਸਤੰਬਰ ਨੂੰ ਆਈਡੀ ਪੈਲਸ ਆਈਡੀ ਬੈਂਕਟ ਹਾਲ ਜਿਹੜਾ ਉੱਥੇ ਲਗਾਇਆ ਜਾ ਰਿਹਾ ਤੇ ਹਰ ਸਾਲ ਵਾਂਗ ਮੈਨੂੰ ਪੂਰਨ ਉਮੀਦ ਹੈ ਵੀ ਜਿਵੇਂ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਜਿਹੜੇ ਖੂਨਦਾਨੀ ਨੇ ਖੂਨਦਾਨ ਕਰਨ ਆਉਂਦੇ ਨੇ ਤੇ ਇਸ ਵਾਰ ਵੀ ਵੱਡੀ ਗਿਣਤੀ ਦੇ ਵਿੱਚ ਹੀ ਖੂਨਦਾਨ ਕਰਨ ਜਿਹੜੇ ਲੋਕ ਪਹੁੰਚਣਗੇ ਤੇ ਮੈਂ ਦੱਸਣਾ ਚਾਹੁੰਦਾ ਲਾਲਾ ਜਗਤ ਨਾਰਾਇਣ ਜੀ ਜਿਨ੍ਹਾਂ ਨੇ ਦੇਸ਼ ਦੀ ਅਮਨ ਸ਼ਾਂਤੀ ਅਤੇ ਅਤਵਾਦ ਦੇ ਵਿਰੁੱਧ ਲੜਦੇ ਆ ਆਪਣਾ ਬਲਿਦਾਨ ਦਿੱਤਾ ਆਪਣਾ ਖੂਨ ਢੋਲਿਆ ਤੇ ਅੱਜ ਸਾਡਾ ਵੀ ਫਰਜ਼ ਬਣਦਾ ਹੈ ਵੀ ਜੇ ਅੱਜ ਪੰਜਾਬ ਕੇਸਰੀ ਗਰੁੱਪ ਵੱਲੋਂ ਜਿਹੜਾ ਇਹ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ ਵੀ ਇਹਦੇ ਵਿੱਚ ਉਸ ਜਿਹੜੀ ਮਹਾਨ ਸ਼ਖਸੀਅਤ ਜਿਨ੍ਹਾਂ ਨੇ ਦੇਸ਼ ਲਈ ਆਪਣਾ ਖੂਨ ਢੋਲਿਆ ਉਹਨਾਂ ਲਈ ਖੂਨਦਾਨ ਕਰਕੇ ਉਹਨਾਂ ਨੂੰ ਇਹ ਸ਼ਰਧਾਂਜਲੀ ਦੇਈਏ ਸ਼੍ਰੀ ਵਿਜੇ ਚੋਪੜਾ ਜੀ ਸ਼੍ਰੀ ਉਹਨਾਸ਼ ਚੋਪੜਾ ਜੀ ਸ਼੍ਰੀ ਅਭਿਜੇ ਚੋਪੜਾ ਜੀ ਦੀ ਜਿਹੜੀ ਦਿਸ਼ਾ ਨਿਰਦੇਸ਼ਾਂ ਹੈ ਇੱਥੇ ਇਹ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ ਹੈ ਤੇ ਇਹਦੇ ਵਿੱਚ ਸਾਰੇ ਆਪਾਂ ਵੱਧ ਚੜ ਕੇ ਜਿਹੜਾ ਸਾਰੇ ਸ਼ਹਿਰ ਵਾਸੀ ਸਹਿਯੋਗ ਕਰੀਏ ਤੇ ਮੈਨੂੰ ਪੂਰਨ ਆਸ ਹੈ ਵੀ ਹਰ ਵਾਰ ਜਿਵੇਂ ਸਾਨੂੰ ਪੂਰਨ ਸ਼ਹਿਰ ਵਾਸੀਆਂ ਦਾ ਸਹਿਯੋਗ ਮਿਲਦਾ ਹੈ ਤੇ ਇਸ ਵਾਰ ਵੀ ਪੂਰਾ ਸਹਿਯੋਗ ਮਿਲੇਗਾ ਸਰ ਕਿੰਨੀ ਯੂਨਿਟ ਕਨੈਕਟ ਕਰਨੀ ਤੁਹਾਡੀ ਪਲੈਨਿੰਗ ਹੈ ਜੀ ਦੇਖੋ ਪਿਛਲੀ ਵਾਰ ਵੀ 400 ਤੋਂ 500 ਦੇ ਕਰੀਬ ਸਾਡੇ ਜਿਹੜੇ ਯੂਨਿਟ ਹੋਏ ਸੀ ਉਸ ਤੋਂ ਪਿਛਲੇ ਸਾਲ 600 ਤੋਂ 700 ਦੇ ਵਿੱਚ ਸੀਗੇ ਤੇ ਸਾਨੂੰ ਇਸ ਵਾਰ ਵੀ ਉਮੀਦ ਪੂਰੀ ਹੈ ਵੀ ਅਸੀਂ ਜਿਹੜਾ ਸਾਡਾ 600 ਦਾ ਜਿਹੜਾ ਟਾਰਗੇਟ ਹੈਗਾ ਪਿਛਲੀ ਵਾਰ ਦਾ ਉਹਨੂੰ ਤਾਂ ਅਸੀਂ ਜ਼ਰੂਰ ਚਾਹਨੇ ਆ ਵੀ ਅਸੀਂ ਉਹ ਅਚੀਵ ਕਰੀਏ ਤੇ ਉਸ ਕਰਕੇ ਜਿਹੜੇ ਅਸੀਂ ਲਗਾਤਾਰ ਜਿੰਨੀਆਂ ਵੀ ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਨੇ ਜਿਹੜੀਆਂ ਸਾਨੂੰ ਹਰ ਵਾਰ ਸਹਿਯੋਗ ਦਿੰਦੀਆਂ ਨੇ ਜਿੰਨੀਆਂ ਵੀ ਧਾਰਮਿਕ ਸੰਸਥਾਵਾਂ ਨੇ ਰਾਜਨੀਤਿਕ ਜਿਹੜੀਆਂ ਪਾਰਟੀਆਂ ਨੇ ਸਭ ਵੱਲੋਂ ਜਿਹੜਾ ਸਾਨੂੰ ਸਹਿਯੋਗ ਮਿਲਦਾ ਹੈ ਅੱਜ ਹਰ ਜਿਹੜਾ ਜਿਹੜੀ ਵੀ ਧਾਰਮਿਕ ਵਿਦ ਲੋਕ ਸਮਾਜਿਕ ਸੰਸਥਾਵਾਂ ਸਾਰਿਆਂ ਜਿਹੜੀਆਂ ਜੋਰ ਲਗਾ ਰਹੀਆਂ ਨੇ ਵੱਧ ਵੱਧ ਖੂਨਦਾਨ ਕਰਨ ਵਾਸਤੇ ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਹੈ ਮੀਟਿੰਗਾਂ ਦਾ ਜਿਹੜਾ ਹਰ ਰੋਜ਼ ਜਿਹੜਾ سلسلہ ਉਹ ਚੱਲੀ ਹੈ ਕਿ ਹਜੇ ਵੀ 5 ਤਰੀਕ ਦੇ ਵਿੱਚ 3-4 ਦਿਨ ਰਹਿੰਦੇ ਨੇ ਤੇ ਹੋਰ ਵੀ ਜਿਹੜਾ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਜੋ ਜਿਹੜਾ ਸਾਡਾ ਜਿਹੜਾ ਟੀਚਾ ਹੈ ਵੀ ਇਹਨੂੰ ਅਸੀਂ ਪੂਰਾ ਕਰੀਏ ਕਨੇਡਾ ਦੇ ਬ੍ਰਾਂਡ ਬੈਂਕ ਦੀਆਂ ਟੀਮਾਂ ਜਿਹੜੀਆਂ ਨੇ ਇੱਥੇ ਫਿਲਹਾਲ ਤਾਂ ਕੀ ਹੈ ਵੀ ਇਹ ਜਿਹੜਾ ਇੱਕ ਨਾ ਬਹੁਤ ਵੱਡਾ ਜਿਹੜਾ ਜਦੋਂ ਖੂਨਦਾਨ ਦਾ ਜਿਹੜਾ ਜਦੋਂ ਥੋੜਾ ਹੋਵੇ ਉੱਥੇ ਆਪਾਂ 2-3 ਟੀਮਾਂ ਬੁਲਾ ਸਕਦੇ ਹਾਂ ਇਹ ਇੱਥੇ ਨਾ ਸਾਨੂੰ ਤਕਰੀਬਨ ਇੱਕ ਦਿਨ ਦੋ ਦਿਨ ਪਹਿਲਾਂ ਤੋਂ ਹੀ ਟੀਮਾਂ ਉੱਥੇ ਆ ਕੇ ਆਪਣੀ ਹਸਲ ਕਰਦੀਆਂ ਨੇ ਇਸ ਕਰਕੇ ਅਸੀਂ ਜਿਹੜੀ ਖੰਡਾ ਨਰਸਿੰਗ ਹੋਮ ਦੇ ਬਲੱਡ ਬੈਂਕ ਦੀ ਟੀਮ ਹੈ ਉਹ ਬੁਲਾਨੇ ਆ ਕਿਉਂਕਿ ਉਹ ਇੱਕ ਦਿਨ ਪਹਿਲਾਂ ਵੀ ਉੱਥੇ ਆ ਕੇ ਪ੍ਰੋਪਰ ਕਿਉਂਕਿ ਜੇ 5-600 ਬੰਦੇ ਦਾ ਅਰੇਂਜਮੈਂਟ ਕਰਨਾ ਹੈ ਨਾ ਤਾਂ ਉਹ ਸੌਖਾ ਕੰਮ ਨਹੀਂ ਹੈਗਾ ਕਿਉਂਕਿ ਇਹਦੇ ਲਈ ਬਹੁਤ ਇੱਕ ਸਿਸਟਮ ਨਾਲ ਚਲਾਉਣਾ ਪੈਂਦਾ ਹੈ ਉਥੋਂ ਨਾਲ ਦੀ ਨਾਲ ਕੂਲ ਕਲੈਕਟ ਬਲੱਡ ਕਲੈਕਟ ਕਰਕੇ ਵੀ ਪਹੁੰਚਾਉਣਾ ਪੈਂਦਾ ਹੈ ਜਿਆਦਾ देर ਆਪਾਂ ਉਥੇ ਰੱਖ ਵੀ ਨਹੀਂ ਸਕਦੇ ਕਿਉਂਕਿ 2 ਵਜੇ ਤੱਕ ਇਹ ਚੱਲਣਾ ਹੁੰਦਾ ਹੈ ਤੇ ਉਸ ਕਰਕੇ ਉਹ ਪੂਰਾ ਮੈਨੇਜ ਜਿਹੜਾ ਬੰਦਾ ਕਰਦਾ ਅਸੀਂ ਉਹਨਾਂ ਨੂੰ ਹੀ ਚਾਣੇ ਹੁੰਦੇ ਆ ਵੀ ਸਾਡੇ ਨਾਲ ਉਹੀ ਕੰਮ ਕਰਮ ਤੇ ਉਹਨਾਂ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ ਤੇ ਇੱਕ ਦਿਨ ਪਹਿਲਾਂ ਦੋ ਦਿਨ ਪਹਿਲਾਂ ਵੀ ਉਹ ਸ਼ੁਰੂ ਕਰ ਦਿੰਦੇ ਨੇ ਉੱਥੇ ਆ ਕੇ ਸਾਰਾ ਕੁਝ ਸੈਟਿੰਗ ਕਰਾਉਂਦੇ ਕਮਲੀ ਜਿਹੜੀ ਬਲੱਡ ਰੀ ਇਹ ਉਹ ਬਲੱਡ ਪੈਕ ਕੋਲ ਹੀ ਜਾਂਦਾ ਏ ਉੱਥੋਂ ਆਪਾਂ ਨੂੰ ਸਭੋ ਜੋ ਵੀ ਜਿੰਨੇ ਬੈਂਕ ਪਹੁੰਚ ਜਾਂਦਾ ਜਾਂਦਾ ਮੁਖਮਾਨ ਕੋਲ ਆ ਰਹੀ ਜੀ ਉਸ ਦਿਨ ਮੁਖਮਾਨ ਕੈबिनेट ਮੰਤਰੀ ਤਰਨਪ੍ਰੀਤ ਸਿੰਘ ਸੋਨ ਨੇ ਅਰਜਨ ਸਿੰਘ ਬਰਸਰ ਜੀ ਨੇ ਤੇ ਸਾਡੇ ਅਭਿਜੇ ਚੋਪੜਾ ਜੀ ਡਾਇਰੈਕਟਰ ਪੰਜਾਬ ਕੇਸਰੀ ਗਰੁੱਪ ਵੱਲੋਂ ਉਹ ਵੀ ਪਹੁੰਚ ਰਹੇ ਨੇ ਉਸ ਤੋਂ ਇਲਾਵਾ ਡਾਕਟਰ ਆਮਰ ਸਿੰਘ ਜੀ ਗੁਰਕੀਰਤ ਜੀ ਧੁੱਲੋ ਸਾਹਿਬ ਯਾਨੀ ਕਿ ਜਿੰਨੀਆਂ ਵੀ ਸਾਡੇ ਇਲਾਕੇ ਦੀਆਂ ਰਾਜਨੀਤਿਕ ਤੇ ਧਾਰਮਿਕ ਸੰਤ ਮਹਾਂਪੁਰਸ਼ ਸਭ ਸਾਡੇ ਮੁਖ ਮਹਾਨੀ ਨੇ ਸਭ ਸਭ ਪਹੁੰਚੇ ਰਾਈਟ ਕਿੰਨੇ ਵਜੇ ਸ਼ੁਰੂ ਹੋ ਜਾਣਾ ਜੀ ਕੈਪ 9 ਵਜੇ ਸ਼ੁਰੂ ਹੋ ਜਾਣਾ ਥੈਂਕ ਯੂ ਸਰ ਥੈਂਕ ਯੂ ਜੀ